ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ ਸਾਰੇ? ਤੇ ਤੁਸੀਂ ਵੀ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ, ਵਧੀਆ। ਤੇ ਪਹਿਲਾਂ ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਰਾਣਾ ਸਿਮਰ ਬਲੌਗ ਵੇਖਣ ਵਾਸਤੇ ਵਧੀਆ ਵਧੀਆ। ਤੇ ਅੱਜ ਅਸੀਂ ਚੱਲੇ ਆਂ ਭਾਜੀ ਹੁਣਾਂ ਕੋਲੋਂ ਵੀ, ਕਿਉਂ ਵੀ ਭਾਜੀ ਜਾ ਰਿਹਾ ਕੱਲ ਬਾਹਰ, ਤੇ ਇਸ ਕਰਕੇ ਅਸੀਂ ਬੜੇ ਦਿਨ ਬਾਅਦ ਬਲੌਗ ਬਣਾਉਣ ਲੱਗੇ ਆ। ਅਸਲ 'ਚ ਠੰਡ ਬੜੀ ਆ ਤੇ ਤੁਹਾਨੂੰ ਪਤਾ ਵੀ ਠੰਡ ਤੇ ਜਾਣ ਨੂੰ ਤਾਂ ਦਿਲ ਨਹੀਂ ਕਰਦਾ ਬਾਹਰ ਕਿਤੇ, ਤੇ ਕਾਹਦਾ ਫਿਰ ਬਲੌਗ ਬਣਾਈਏ ਅਸੀਂ? ਤੇ ਕਿਤੇ ਜਾਈਏ, ਅੰਦਰ ਬਾਹਰ ਜਾਈਏ, ਫਿਰ ਹੀ ਅਸੀਂ ਬਲੌਗ ਬਣਾਵਾਂਗੇ ਨਾ। ਤੇ ਹੁਣ ਅਸੀਂ ਚੱਲੇ ਹਾਂ ਭਾਜੀ ਹੁਣਾਂ ਕੋਲ, ਤੇ ਉਹ ਹੋ ਰਹੀ ਆ ਤਿਆਰ ਸੁਮਨ, ਤੇ ਅਸੀਂ ਤਿਆਰ ਹੋ ਕੇ ਤੇ ਫਿਰ ਤੁਹਾਨੂੰ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵਧੀਆ ਵਧੀਆ ਬਲੌਗ ਵੇਖਣ ਵਾਸਤੇ। ਤੇ ਅੱਜ ਜਾਵਾਂਗੇ ਭਾਜੀ ਹੁਣਾਂ ਨਾਲ ਮਿਲਾਵਾਂਗੇ ਤੁਹਾਨੂੰ। ਤੇ ਅੱਜ ਤੇ ਧੁੱਪ ਵੀ ਨਹੀਂ ਚੜੀ, ਉਹ ਉੱਦਾਂ ਦੀ ਆ, ਕੱਚੀ ਜੀ ਧੁੱਪ ਆ ਜੇ, ਤੇ ਠੰਡ ਬੜੀ ਹੋ ਗਈ ਜੇ। ਤੇ ਤੁਸੀਂ ਵੀ ਬਚ ਕੇ ਰਹੋ ਠੰਡ ਤੋਂ, ਤੇ ਅਸੀਂ ਵੀ ਬਚ ਕੇ ਰਹਿਣ ਡੇ ਆ। ਤਾਂ ਇਸ ਕਰਕੇ ਅਸੀਂ ਬਾਹਰ ਨਹੀਂ ਕਿਤੇ ਜਾਣ ਡੇ ਬਲੌਗ ਬਣਾਉਣ ਵਾਸਤੇ, ਤੇ ਨਹੀਂ ਸੀ ਤੇ ਅਸੀਂ ਬਾਹਰ ਜਾਣਾ ਕਿਤੇ, ਬਲੌਗ ਬਲਾ ਬਣਾ ਕੇ ਆਉਣਾ ਸੀ ਬਾਹਰ। ਤੇ ਹੁਣ ਤੇ ਚਲੋ ਬਾਜ਼ਾਰ ਜਾਵਾਂਗੇ, ਬਾਜ਼ਾਰ ਤੋਂ ਬਾਅਦ ਭਾਜੀ ਹੁਣਾਂ ਕੋਲ ਜਾਵਾਂਗੇ, ਤੇ ਭਾਜੀ ਹੁਣਾਂ ਕੋਲ ਹੋ ਕੇ ਤੇ ਫਿਰ ਅਸੀਂ ਫਿਰ ਘਰ ਹੀ ਆਉਣਾ, ਤੁਹਾਨੂੰ ਪਤਾ ਹੋਰ ਕਿੱਥੇ ਜਾਣਾ ਜੇ। ਤੇ ਚਲੋ ਜੀ, ਫਿਰ ਮਿਲਦੇ ਆ ਭਾਜੀ ਹੁਣਾਂ ਕੋਲ ਜਾ ਕੇ, ਤੇ ਮਿਲਦੇ ਆ ਤੁਹਾਨੂੰ ਰਾਹ 'ਚ ਵੀ ਜਾ ਕੇ। ਜੀ ਹੋਰ ਕਿੱਦਾਂ ਜੀ? ਚੱਲੇ ਆ ਜੀ ਅਸੀਂ ਘਰੋਂ। ਚੱਲ ਆ ਯਾਰ। ਹੈਂ?
ਆ ਗਈ।
ਚੱਲ ਆ ਯਾਰ, ਜਲਦੀ ਜਲਦੀ ਨਿਕਲ, ਬੂਹਾ ਮਾਰ ਲਾ ਫਿਰ, ਬੂਹਾ ਮਾਰ ਤੇ ਚੱਲ ਚੱਲੀਏ ਫਿਰ। ਹੈਂ, ਬਹੁਤ ਜ਼ਿਆਦਾ ਬੱਦਲ ਹੀ ਹੋ ਗਿਆ ਫਿਰ। ਆਹ ਵੇਖੋ, ਬੱਦਲ ਹੋ ਗਿਆ ਫਿਰ, ਤੇ ਬੱਦਲ ਹੋ ਗਿਆ ਤੇ ਫਿਰ ਜਲਦੀ ਕਰ ਯਾਰ ਨਾ ਚੱਲੀਏ, ਚੱਲੀਏ ਫਿਰ। ਹੈਂ? ਹੂੰ ਚੱਲ ਇੱਧਰ ਰੱਖ, ਕਿਤੇ ਰੱਖ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਜੀ ਅਸੀਂ ਹੋ ਗਏ ਆ ਰੈਡੀ, ਤੇ ਹੁਣ ਅਸੀਂ ਚੱਲੇ ਆ ਭਾਜੀ ਹੁਣਾਂ ਕੋਲ, ਤੇ ਹੁਣ ਭਾਜੀ ਹੁਣਾਂ ਕੋਲ ਜਾ ਕੇ ਤੇ ਮਿਲਦੇ ਆ, ਨਾਲੇ ਤੁਹਾਨੂੰ ਵੀ ਮਿਲਾਉਂਦੇ ਆ।
ਤੇ ਮਿਲਦੇ ਆ ਤੁਹਾਨੂੰ। ਹਾਂ ਵੇਖੋ, ਅਸੀਂ ਚੱਲੇ ਦੀਦੀ ਹੁਣਾਂ ਕੋਲ, ਦੀਦੀ ਹੁਣਾਂ ਦੇ ਪਿੰਡ।
ਤੇ ਆਹ ਗੋਟ ਸਰੋਵਰ ਦਾ ਗੁਰਦੁਆਰਾ ਵੱਡਾ।
ਤੇ ਬਸ ਬਸ ਅਸੀਂ ਦੋ ਮਿੰਟ ਚ ਪਹੁੰਚ ਜਾਣਾ ਉਹਨਾਂ ਦੇ ਘਰ। ਫਿਰ ਘਰ ਜਾ ਕੇ ਮਿਲਵਾਨੇ ਅਸੀਂ ਸਾਰਿਆਂ ਨਾਲ ਉਹਨਾਂ ਨਾਲ ਤੁਹਾਨੂੰ ਤੇ ਘਰ। ਤੇ ਬੂਆ ਵੀ ਨਹੀਂ ਖੋਲਣ ਆਣ ਦੇ।
ਇਹ ਖੋਲਣਗੇ ਗੇਟ, ਟਾਈਮ ਹੀ ਬੜਾ ਲਾਉਂਦੇ ਆ ਤੇ।
ਆ ਜਾਓ।
ਚੱਲ ਆਪੇ ਉਤਰ ਕੇ ਖੋਲ ਲਾ, ਕੋਈ ਗੱਲ ਨੀ।
ਅਸੀਂ ਪਹੁੰਚ ਗਏ ਹਾਂ ਜੀ ਭਾਜੀ ਹੁਣਾਂ ਦੇ ਘਰ ਤੇ ਅਗਮ ਹੁਣੀ ਗਏ ਆ ਸਕੂਲੇ ਟਿਊਸ਼ਨੇ, ਤੇ ਉਹ ਟਿਊਸ਼ਨੋਂ ਆਉਂਗੇ ਤੇ ਫਿਰ ਤੁਹਾਨੂੰ ਮਿਲਾਉਂਦੇ ਉਹਨਾਂ ਨਾਲ। ਤੇ ਨਿਆਣੇ ਵੀ ਇੱਧਰ ਇੱਧਰ ਘਰੇ ਪਹੁੰਚ ਗਏ ਅਸੀਂ। ਤੇ ਇੱਧਰ ਧੋਤੇ ਆ ਜੀ ਕੱਪੜੇ ਸਾਰੇ, ਤੇ ਇੱਧਰ ਵੀ ਪਾਏ ਆ ਧੋ ਧਾ ਕੇ। ਤੇ ਨਿਆਣੇ ਅੱਗੇ ਕਰਨ ਡੇ ਸੀ ਬਾਏ ਬਾਏ। ਨਾ ਨਾ, ਮੈਂ ਨਹੀਂ ਪੀਣਾ। ਨਿਆਣੇ ਅੱਗੇ ਕਰਨ ਡੇ ਸੀ ਬਾਏ ਬਾਏ ਉਹ ਕੋਠੇ ਤੇ। ਉਹ ਜੇ ਕਰਨ, ਆ ਜਾ ਆ ਜਾ, ਹੈਂ ਤੂੰ ਆ ਜਾ। ਲਓ ਜੀ, ਬਣ ਕੇ ਆ ਗਈ ਆ ਜੀ ਚਾਹ ਕੱਪਾਂ ਵਿੱਚ ਪੈ ਕੇ, ਨਾਲ ਪਿੰਨੀਆਂ, ਨਾਲ ਬਰਫੀ, ਨਾਲ ਗਜਰੇਲਾ ਆ।
ਨਾ।
ਹੁਣ ਭਾਜੀ ਹੁਣੀ ਪਿਆਉਣਗੇ ਸਾਨੂੰ ਚਾਹ, ਠੀਕ ਹੈ ਨਾ। ਹੁਣ ਠੰਡ ਬੜੀ ਹੋ ਗਈ, ਅਸੀਂ ਤਾਂ ਚੱਲ ਕੇ ਆਏ ਆ ਤੇ ਐਂ ਹੋ ਗਏ। ਇੱਧਰ ਮੈਡਮ ਹੁਣੀ ਬੈਠੇ ਆ, ਚਾਹ ਪੀਣੀ ਆ?
ਪੀਣੀ ਹੈ।
ਉੱਧਰ ਗਈ ਆ ਮੰਨੀ ਤੇ ਨਿਆਣੇ ਗਏ ਆ ਟਿਊਸ਼ਨੇ, ਤੇ ਜਦੋਂ ਆਉਂਦੇ ਆ ਤੇ ਫਿਰ ਉਦੋਂ ਮਿਲਾਉਂਦੇ ਆ। ਭਾਵੇਂ ਮੇਰੇ ਹਿਸਾਬ ਨਾਲ ਆ ਹੀ ਜਾਣ, ਜੇ ਢਾਈ ਵਜੇ ਆ, ਢਾਈ ਵਜੇ ਆ, ਢਾਈ ਵਜੇ ਤੱਕ ਆ ਹੀ ਜਾਣ, ਫਿਰ ਮਿਲਾਉਂਦੇ ਆ ਤੁਹਾਨੂੰ। ਜੱਪ ਕਿੱਦਾਂ?
ਠੀਕ ਹੈ।
ਤੇ ਕਿੰਨਾ ਟਾਈਮ ਟਿਊਸ਼ਨ ਪੜ੍ਹ ਕੇ ਆਏ ਜੇ?
ਇੱਕ ਤੋਂ ਤਿੰਨ ਵਜੇ ਤੱਕ।
ਇੱਕ ਤੋਂ?
ਤਿੰਨ ਵਜੇ।
ਉਹ ਕਿੱਥੇ ਆ?
ਉਧਰ।
ਕਿੱਧਰ? ਲਓ ਜੀ, ਜੱਪ ਆ ਗਈ ਆ ਜੀ, ਜੱਪ ਜੀ। ਹੁਣੀ ਪ੍ਰਧਾਨ ਗਏ ਆ ਮੁਣੀ ਹੈ।
ਸਤਿ ਸ਼੍ਰੀ ਅਕਾਲ ਬੁਲਾ ਕੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਤੂੰ ਮੰਮਾ ਕੀ ਕਰਨ ਡਿਆ? ਗੇਮ ਖੇਡਣ ਡਿਆ ਸੀ?
ਕਹਿ ਮੈਂ ਸਤਿ ਸ਼੍ਰੀ ਅਕਾਲ ਮਾਮੀ ਜੀ।
ਓਏ
ਮਾਮੀ ਨੂੰ ਮਿਲਣਾ।
ਸਤਿ ਸ਼੍ਰੀ ਅਕਾਲ ਬੁਲਾ ਲਓ ਹੁਣ। ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ?
ਕਿੱਥੋਂ ਆਇਆ?
ਜਪ, ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ।
ਕਿੱਥੋਂ ਆਇਆ ਪੜ੍ਹ ਕੇ?
ਜੱਪ ਹੋਵੇ,
ਕਿੱਥੋਂ ਆਇਆ ਪੜ੍ਹ ਕੇ?
ਜੱਪ ਚਲ ਗਈ ਉਹ ਵਿਚਾਰੀ।
ਕਿੰਨੇ ਟੈਸਟ ਕੀਤੇ?
ਓ ਗੱਟੂ ਕਰਤਾ ਖਰਾਬ। ਹਾਂ ਰੱਖਿਆ ਗੁੱਡੇ ਅੱਜ ਪਤਾ ਨਹੀਂ ਮੁੰਡਾ ਮੇਰੇ ਕੋਲ ਕਿਹੜਾ ਆਇਆ ਗੁੱਡੇ ਦੇ, ਮੈਂ ਹੈ ਹੀ ਨਹੀਂ ਭਾ।
ਗੁੱਡੇ ਮੁੱਕ ਗਏ, ਗੁੱਡੇ ਮੁੱਕ ਗੁੱਡੇ ਮੁੱਕ ਗਏ ਸਾਰੇ।
ਚੱਲ ਕੋਈ ਨਹੀਂ, ਬਥੇਰੇ ਨਾ ਕੀ ਆ, ਚੜਾ ਚੜੂ ਲਏ, ਹੁਣ ਕੀ ਕਰਨਾ।
ਕੱਲ ਅਸੀਂ ਸਾਬੀ ਕੋਲ ਲੈ ਲੈਣੇ ਚਾਲੀਆਂ ਦੇ ਗੁੱਡੇ।
ਲਓ ਜੀ, ਹੋ ਗਈ ਸਾਡੀ ਵਾਪਸੀ। ਹੈਂ ਜੱਪ ਉਹ ਖਲੋਤੀ ਜਾ। ਅਗਮ ਕਿੱਥੇ ਗਿਆ ਆ? ਅਗਮ ਨੂੰ ਦਿੱਤੇ ਪੈਸੇ, ਉਹ ਲੈ, ਉਹ ਕੋਈ ਗੱਲ ਨਹੀਂ, ਉਹ ਗੁੱਡਾ ਲੈਣ ਗਿਆ। ਮੈਂ ਜਾ ਲੈ ਲੈ, ਮੈਨੂੰ ਪਾਪਾ ਨੇ ਗੁੱਸੇ ਹੋਣਾ ਆਂਦਾ। ਮੈਂ ਕੋਈ ਨਹੀਂ, ਤੈਨੂੰ ਕਿਹੜਾ ਲੱਖ ਰੁਪਈਆ ਦੇ ਦਿੱਤਾ ਮੈਂ। ਤੇ ਉਹ ਮੈਂ ਕਿਹਾ ਚਲੋ ਜਾਣੇ ਹੁਣ। ਤੇ ਗੁੱਡਾ ਲੈਣ ਗਿਆ, ਅਜੇ ਤੱਕ ਆਇਆ ਨਹੀਂ।
ਸਾਰੀਆਂ ਤੁਹਾਡੀਆਂ ਕਰਕੇ।
ਗੁੱਡੇ ਨਿਆਣੇ ਚੜਾਉਣ ਡੇ। ਇੱਧਰ ਵੀ ਤੁਹਾਡੇ ਵੀ ਲੱਗੇ ਕਿੰਨੂ ਆਹ ਨਿੰਬੂ ਹਨਾ, ਖੱਟੇ ਮਿੱਠੇ।
ਨਿੰਬੂ ਖੱਟੇ ਮਿੱਠੇ।
ਚੱਲੀਏ?
ਚਲੋ।
ਜੱਪ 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 ਕਿੱਦਾਂ? ਠੀਕ ਆ? ਜੱਪ ਵਿਚਾਰੀ ਨਾਲ ਆ ਗਈ ਆ। ਉਧਰ ਬਣ ਲੱਗੇ ਸੀ ਚੌਲ ਤੇ ਅਸੀਂ ਨਹੀਂ ਖਾਣੇ ਚੌਲ।
ਖਾਣੇ?
ਨਾ ਨਾ, ਚੌਲ ਹੁਣ ਨਹੀਂ ਖਾਣੇ।
ਆਪਣਾ ਸਮਾਨ ਲੈ ਲਾ ਭੈਣ। ਆਹੋ।
ਸਮਾਨ ਫੜ ਆਪਣਾ ਜੋ ਵੀ ਹੈਗਾ।
ਲਓ ਜੀ, ਸਬਜ਼ੀਆਂ ਲੱਗੇ ਜੀ ਬਤਾਊਂ। ਤੇ ਇੱਧਰ ਦੀਦੀ ਉਹਨਾਂ ਦਾ ਘਰ ਆ ਜੀ, ਇਹ ਭਾਜੀ ਦੇ ਵੱਡੇ ਭਰਾ ਦਾ। ਲੈਟਰਿਨ ਬਾਥਰੂਮ ਸਭ ਕੁਝ ਬਣੇ ਆ ਜੀ। ਇੱਧਰ ਆ ਜੀ ਪਾਲਕ। ਆ ਪਾਲਕ ਅਸੀਂ ਆਖਿਆ ਚਲੋ ਤੋੜ ਲੈਂਦੇ ਆ, ਉਹ ਬਣਾ ਲਾਂਗੇ, ਕੀ ਹੁੰਦਾ ਯਾਰ, ਪਾਲਕ ਪਨੀਰ। ਇਹ ਬਤਾਊਂ ਵੀ ਲੱਗੇ ਆ, ਬਤਾਊਂ ਭਰ ਵਿੱਚ ਵਿੱਚ ਛੋਟੇ ਛੋਟੇ ਹਨਾ। ਹਾਂ, ਵੱਡੇ ਵੀ ਹੈਗੇ ਆ। ਆਹ ਬੂਟਾ ਆ ਆ ਵਿਦਿਆ ਭਰਾਈ ਵੇ। ਇਹਨੂੰ ਪਹਿਲਾਂ ਕਾਪੀਆਂ 'ਚ ਰੱਖੀਦਾ ਆ, ਪੜ੍ਹਾਈ ਆਉਂਦੀ, ਪੜ੍ਹਾਈ ਆਉਂਦੀ ਆ। ਜਿਹਨੇ ਪੜ੍ਹਨਾ ਨਹੀਂ, ਪੜ੍ਹਾਈ ਫੇਰ ਕੀ ਆਉਣੀ ਆ।
ਵਿੱਦਿਆ ਪੜ੍ਹਾਈ ਹੁੰਦੀ।
ਹਾਂ ਹਾਂ, ਪਾਲਕ ਥੋੜ੍ਹੀ ਥੋੜ੍ਹੀ ਹੈਗੀ ਆ, ਚੱਲ ਤੋੜ ਲੈਂਦੇ ਆ ਨਾ।
ਖਾਕ ਪਾਲਕ।
ਇੱਧਰ ਹੈਗੀ ਆ ਵੱਡੀ ਵੱਡੀ। ਹੂੰ ਪਾਲਕ ਪੂਲਕ ਕੋਟ ਪਿੰਡ।
ਥੋੜੀ ਜਿਹੀ ਬਸ ਇੱਕ ਕੁ ਮੁੱਠ ਵੱਢ।
ਥੋੜ੍ਹੀ ਕੁ ਹੋਰ ਵੱਢ ਦੇ, ਬੜੀ ਆ ਤੇ। ਹੂੰ, ਕਿੰਨੀ ਕੁ ਬੜੀ ਆ?
ਬਸ ਥੋੜੀ ਜਿਹੀ ਹੋਰ ਲੈ ਲੈਣੀ।
ਬਣ ਜੂਗਾ ਡੰਗ?
ਬਾਅਦ ਚੋਂ ਥੋੜੀ ਜਿਹੀ ਹੋ ਜਾਂਦੀ ਆ।
ਉਹ ਤੇ ਹੈ ਹੀ ਆ, ਲੱਗੀ ਆ ਨਾ ਵਾਹਵਾ।
ਵੱਢ ਲਾ ਤੇ ਲੈਣੀ।
ਚਲੋ ਬਾਬਾ।
ਇੱਧਰ ਆ ਜੀ ਮੇਥੀ, ਇਹ ਮੇਥੀ ਵੀ ਲੈ ਲਈਏ ਥੋੜ੍ਹੀ। ਆਹ ਬੂਟੇ ਕਾਹਦੇ ਲਾਏ?
ਅੰਬ ਦਾ ਬੂਟਾ।
ਆਹ ਲਾਇਆ ਆ ਨਿੰਬੂ ਦਾ ਆ।
ਇਹ ਅਮਰੂਦ, ਸੰਤਰੇ,
ਅਮਰੂਦ।
ਆਹ ਸੰਤਰੇ ਆਹ ਮੇਥੀ ਆ ਜੀ।
ਨਿੰਬੂ, ਆੜੂ।
ਆੜੂ ਕਿੱਥੇ? ਆੜੂ ਦਾ ਬੂਟਾ ਆ
ਆਈ ਆੜੂ,
ਮੇਥੀ ਥੋੜੀ ਹੈ ਨਾ, ਪਾਲਕ ਬਹੁਤੀ ਹੈ।
ਆਹ ਆੜੂ ਦਾ ਆ।
ਚੀਕੂ, ਅੰਬ,
ਚੀਕੂ, ਅੰਬ, ਇਹ ਘਰਾਂ 'ਚ ਸਬਜ਼ੀਆਂ ਲਾਈਆਂ ਵਧੀਆ ਹੁੰਦੀਆਂ ਹੈਂ।
ਸੰਤਰੇ,
ਇਹ ਭਾਜੀ ਗਏ ਆ ਬਾਹਰ, ਇਹਨਾਂ ਦੀ ਕੋਠੀ ਬੰਦ ਹੀ ਆ।
ਮਸੰਮੀਆਂ।
ਹੂੰ
ਆ ਬੜੀ ਸੋਹਣੀ।
ਆ ਲਾ ਲਾ।
ਹੂੰ, ਪਾਲਕ ਵਧੀਆ ਹੈ ਨਾ।
ਹੂੰ
ਘਾਹ ਜਿਹਾ ਬੜਾ ਹੋ ਗਿਆ।
ਪਾਲਕ ਉਹ ਹੈਗੀ ਆ ਬਾਬਾ ਜੀ, ਪਾਲਕ ਬੜੀ ਆ, ਮੇਥੀ ਥੋੜ੍ਹੀ ਆ। ਅਸੀਂ ਆ ਗਏ ਹਾਂ ਦੀਦੀ ਕੋਲੋਂ ਅਤੇ ਅਸੀਂ ਆਣ ਕੇ ਥੋੜ੍ਹਾ ਜਿਹਾ ਬਿਜੀ ਹੋ ਗਏ ਅਤੇ ਬਲੋਗ ਦਾ ਅਸੀਂ ਐਂਡ ਨਹੀਂ ਕੀਤਾ ਸੀ, ਅਤੇ ਹੁਣ ਅਸੀਂ ਐਂਡ ਕਰਦੇ ਹਾਂ। ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਕਮੈਂਟ ਸ਼ੇਅਰ ਕਰਿਓ ਸਾਰੇ ਜਾਣੇ, ਅਤੇ ਅੱਗੇ ਵੀ ਤੁਹਾਨੂੰ ਬਲੋਗ ਵਧੀਆ ਵਧੀਆ ਵੇਖਣ ਨੂੰ ਮਿਲਣਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।